ਇੱਕ ਸੱਤਰ ਤੋਂ ਪਚੱਤਰ ਸਾਲ ਦੇ ਅ, ਬਜ਼ੁਰਗ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ। ਪੁਲਿਸ ਹੁਣ ਇਨਵੈਸਟੀਗੇਸ਼ਨ ਕਰਦੀ ਪਈ ਹੈ ਕਿ ਆਖਿਰਕਾਰ ਇਹ ਪੂਰਾ ਮਸਲਾ ਹੋਇਆ ਕੀ। ਅੰਦਰ ਚੱਲ ਕੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਇਹ ਜਿਹੜੀ ਪੂਰੀ ਘਟਨਾ ਵਾਪਰੀ ਹੈ। ਪੁਲਿਸ ਲਗਾਤਾਰ ਜਾਂਚ ਦੇ ਵਿੱਚ ਲੱਗੀ ਹੋਈ ਹੈ। ਜਾਂਚ ਦੇ ਵਿੱਚ ਸਾਹਮਣੇ ਕੀ ਆਉਂਦਾ ਹੈ, ਇਹ ਜ਼ਰੂਰ ਅਸੀਂ ਤੁਹਾਡੇ ਨਾਲ ਗੱਲ ਸਾਂਝੀ ਜ਼ਰੂਰ ਕਰਾਂਗੇ। ਫਿਲਹਾਲ ਦੀ ਘੜੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਿਆ। ਇੱਕ ਵਾਰ ਤੁਹਾਨੂੰ ਦਿਖਾ ਦਈਏ, ਬਾਹਰੋਂ ਦਿਖਾਉਂਦੇ ਹਾਂ ਕਿ ਇੱਕ ਜਿਹੜੀ ਘੋੜੀ ਲੱਗੀ ਦੇਖਦੇ ਪਏ ਜੀ ਤੁਸੀਂ, ਇਸ ਦੇ ਉੱਪਰ ਨਿਸ਼ਾਨ ਲੱਗੇ ਨੇ, ਹੱਥ ਦੇ ਨਿਸ਼ਾਨ ਲੱਗੇ ਹੋਏ ਨੇ। ਅੰਦਰ ਪਾਸੇ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਅੰਦਰ ਪਾਸੇ ਹੱਥ ਦੇ ਨਿਸ਼ਾਨ ਨੇ, ਯਾਨੀ ਕਿ ਹੋ ਸਕਦਾ ਹੈ, ਪੱਕਾ ਨਹੀਂ ਕਹਿ ਸਕਦੇ, ਪੁਲਿਸ ਜਾਂਚ ਕਰੇਗੀ, ਹੋ ਸਕਦਾ ਹੈ ਕਿ ਇਸ ਪਾਸੇ ਕੋਈ ਉੱਪਰ ਚੜਿਆ ਹੋਵੇ ਤਾਂ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਹੋਵੇ। ਤਾਂ ਅੰਦਰ ਚੱਲ ਕੇ ਦੇਖਦੇ ਹਾਂ ਅੰਦਰ ਕਿਸ ਤਰੀਕੇ ਦੇ ਨਾਲ ਅ, ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਹੈ। ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਖਾਸ ਤੌਰ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ। ਤਾਂ ਇਸ ਘਰ ਦੇ ਅੰਦਰ ਇਹ ਜਿਹੜੀ ਪੂਰੀ ਘਟਨਾ ਵਾਪਰੀ ਹੈ, ਕਿਤਨੇ ਸਵਾਲਾਂ ਦੇ ਘੇਰੇ ਦੇ ਵਿੱਚ ਸਵਾਲ ਖੜੇ ਕਰਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਘਰ ਦੇ ਵਿੱਚ ਘਟਨਾ ਇਹ ਵਾਪਰ ਜਾਂਦੀ ਹੈ। ਇੱਕ ਬਜ਼ੁਰਗ ਦੀ ਮੌਤ ਦਾ ਮਾਮਲਾ ਸਾਹਮਣੇ ਆਂਦਾ ਪਿਆ ਤੇ ਕਿਹਾ ਜਾ ਰਿਹਾ ਕਿ ਇਸ ਬਜ਼ੁਰਗ ਦੇ ਬੱਚੇ ਜਿਹੜੇ ਨੇ ਉਹ ਬਾਹਰ ਦੇ ਦੇਸ਼ ਰਹਿੰਦੇ ਨੇ, ਇੱਥੇ ਸ਼ਾਇਦ ਉਹ ਇਕੱਲੇ ਹੀ ਰਹਿੰਦੇ ਸਨ। ਤਾਂ ਅਗਲੀ ਜਾਂਚ ਕੀ ਕੀਤੀ ਜਾਂਦੀ ਹੈ, ਇੱਕ ਵਾਰ ਦਿਖਾਉਂਦੇ ਹਾਂ।
ਉਸ ਤੋਂ ਬਾਅਦ ਅ, ਅਜੀ ਚਾਰ ਉਣਤਾਲੀ ਦੇ ਉ- ਉੱਤੇ ਚਾਰ ਵਜੇ ਅਸੀਂ ਉੱਪਰ, ਚਾਰ ਚਾਲੀ ਦੇ ਅਸੀਂ ਉੱਪਰ ਗਏ ਆ ਅਪਰੋਕਸੀਮੇਟਲੀ।
ਹਾਂਜੀ ਹਾਂਜੀ, ਭੇਜਤਾ ਜੀ।
ਬੜੇ ਆਰਾਮ ਦੇ ਨਾਲ ਖੰਨਾ ਅੰਕਲ ਦਾ ਗੇਟ ਵੀ ਟੱਪ ਲਿਆ, ਪਹਿਲੇ ਗਲੀ ਦਾ ਗੇਟ ਟੱਪਿਆ।
ਤਾਂ ਦੇਖ ਸਕਦੇ ਹੋ ਕਿ ਇਹ ਪੈਰਾਂ ਦੇ ਨਿਸ਼ਾਨ ਜਿਹੜੇ ਨੇ ਉਹ ਤੇ ਚਲੋ ਹੋਣ ਲੱਗੇ ਨੇ, ਪਰ ਉਹ ਸਾਹਮਣੇ ਦੇਖੋ, ਬਾਰੀ ਦੇ ਬਿਲਕੁਲ ਲਾਗੇ ਜ਼ੂਮ ਕਰਕੇ ਦਿਖਾਓ, ਹੱਥਾਂ ਦੇ ਨਿਸ਼ਾਨ ਨੇ, ਯਾਨੀ ਕਿ ਬਾਹਰਲੀ ਸਾਈਡ ਤੇ ਘੋੜੀ ਲੱਗੀ ਹੈ, ਉਧਰੋਂ ਦੀ ਕੋਈ ਟੱਪ ਕੇ ਅੰਦਰ ਆਇਆ, ਇੱਥੇ ਐਡੀ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਹੈ। ਤਾਂ ਇਹ ਅ, ਕਿਸ ਤਰ੍ਹਾਂ ਘਟਨਾ ਘਟਨਾ ਵਾਪਰੀ ਹੈ, ਇਹ ਪੁਲਿਸ ਹੁਣ ਜਾਂਚ ਦੇ ਵਿੱਚ ਲੱਗੀ ਹੋਈ ਹੈ। ਜਾਂਚ ਦੇ ਵਿੱਚ ਸਾਹਮਣੇ ਕੀ ਆਉਂਦਾ ਹੈ, ਕਿਸ ਤਰੀਕੇ ਦੇ ਨਾਲ ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਸਵਾਲ ਜ਼ਰੂਰ ਖੜੇ ਕਰਦੀ ਪਈ ਹੈ। ਪੁਲਿਸ ਚਾਰੋਂ ਪਾਸੇ ਪੂਰੇ ਘਰ ਦੇ ਵਿੱਚ ਛਾਣਬੀਣ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਘਟਨਾ ਹੋਈ ਕਿਸ ਤਰ੍ਹਾਂ ਹੈ? ਤਾਂ ਹਰ ਕੋਈ ਕਿਤੇ ਨਾ ਕਿਤੇ ਇੱਥੇ ਜਾਂਚ ਕਰਨ ਪਹੁੰਚਿਆ, ਫਿੰਗਰਪ੍ਰਿੰਟਸ ਦੀ ਜਾਂਚ ਕਰਨ ਵਾਸਤੇ ਜ਼ਰੂਰ ਇੱਥੇ ਪਹੁੰਚੇ ਹੋਏ ਨੇ।
ਸਿੰਗਲ ਲੜਕਾ ਗਿਆ ਹੈ, ਇੱਕ ਅੰਦਰ ਹੀ ਸੀ।
ਅਜੇ ਇੱਧਰੋਂ ਖਾਈਏ। ਤਾਂ ਚਾਰੋਂ ਪਾਸਿਓਂ ਜਾਂਚ ਕੀਤੀ ਜਾ ਰਹੀ ਹੈ, ਹਰ ਪਾਸਿਓਂ ਦੇਖਿਆ ਜਾ ਰਿਹਾ, ਹਰ ਐਂਗਲ ਤੋਂ ਪੁਲਿਸ ਵੱਲੋਂ ਛਾਣਬੀਨ ਕੀਤੀ ਜਾ ਰਹੀ ਹੈ ਕਿ ਅ, ਜੇ ਅ, ਅੰਦਰ ਉਦ- ਉਸ ਪਾਸਿਓਂ ਉਹ ਜਿਹੜਾ ਸ਼ਖਸ, ਉਹ ਜਿਹੜਾ ਹਤਿਆਰਾ ਜਿਹੜਾ ਉਹ ਉਧਰਲੀ ਸਾਈਡ ਤੋਂ ਘੋੜੀ ਲਗਾ ਕੇ ਅੰਦਰ ਅ, ਵੜਿਆ ਤਾਂ ਇੱਧਰੋਂ ਵੀ ਜਾ ਸਕਦਾ ਹੈ। ਦੇਖੋ, ਇੱਧਰ ਵੀ ਬਾਰੀਆਂ ਟੁੱਟੀਆਂ ਹੋਈਆਂ ਨੇ, ਇੱਧਰੋਂ ਵੀ ਅੰਦਰ ਕੋਈ ਨਾ ਕੋਈ ਜ਼ਰੂਰ ਜਾ ਸਕਦਾ ਹੈ।
ਵੀ ਜਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਹੁਣ ਜਾਂਚ ਕੀਤੀ ਜਾ ਰਹੀ ਹੈ, ਇੱਧਰੋਂ ਵੀ ਅੰਦਰ ਜਾ ਸਕਦਾ ਹੈ, ਬਾਰੀ ਇੱਧਰ ਵੀ ਐਂਗਲ ਟੁੱਟਾ ਹੈ, ਜਾਂ ਹੋ ਸਕਦਾ ਕਿ ਉੱਧਰੋਂ ਨੇ ਪਹਿਲੇ ਕੋਸ਼ਿਸ਼ ਕੀਤੀ ਹੈ, ਨਹੀਂ ਜਾਇਆ ਗਿਆ, ਜਾਂ ਫਿਰ ਇੱਧਰੋਂ ਕੋਸ਼ਿਸ਼ ਕੀਤੀ ਹੈ, ਇੱਧਰੋਂ ਨਹੀਂ ਜਾਇਆ ਗਿਆ, ਯਾਨੀ ਕਿ ਕਿਸੇ ਨਾ ਕਿਸੇ ਪਾਸੇ ਉਹ ਅੰਦਰ ਐਂਟਰ ਹੁੰਦਾ ਹੈ। ਐਂਟਰ ਹੋਣ ਤੋਂ ਬਾਅਦ ਇਹ ਜਿਹੜੀ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ। ਇਹ ਬੇਸ ਬੇਸਮੈਂਟ ਨੂੰ ਜਾਂਦਾ ਰਸਤਾ ਹੈ। ਇਹ ਕਮਰਾ ਜਿਹੜਾ ਵਾ ਇਹ ਬੇਸਮੈਂਟ ਨੂੰ ਜਾਂਦਾ ਹੈ। ਤਾਂ ਇੱਕ ਉੱਪਰਲਾ ਫਲੋਰ ਹੈ, ਇੱਕ ਵਾਰ ਥੱਲੇ ਦਿਖਾਓ ਕਿ ਇਹ ਫਲੋਰ ਨੀਵੇਂ ਆ, ਯਾਨੀ ਕਿ ਇਹ ਬੇਸਮੈਂਟ ਬਣੀ ਹੋਈ ਹੈ। ਜਾਲੀ ਵੱਢੀ ਗਈ ਹੈ, ਐਂਗਲ ਇਹਦਾ ਉਤਾਰ ਦਿੱਤਾ ਗਿਆ। ਇਹ ਜਿਹੜਾ ਐਂਗਲ ਦੇਖ ਸਕਦੇ ਹੋ, ਇਹ ਲੱਥਾ ਪਿਆ, ਐਂਗਲ ਨੂੰ ਉਤਾਰ ਦਿੱਤਾ ਗਿਆ ਜਿਹੜਾ ਜੰਗਲਾ ਲੱਗਾ ਹੁੰਦਾ। ਦੂਸਰੇ ਪਾਸੇ ਵੀ ਜਾਲੀ ਪਾੜੀ ਹੋਈ ਆ। ਲੁੱਟ ਦਾ ਇਰਾਦਾ ਸੀ ਜਾਂ ਕੋਈ ਹੋਰ ਇਰਾਦਾ ਸੀ, ਕਿਸ ਤਰੀਕੇ ਨਾਲ ਜਿਹੜੀ ਪੂਰੀ ਘਟਨਾ ਵਾਪਰੀ ਹੈ, ਇਹ ਕਿਤੇ ਨਾ ਕਿਤੇ ਸਵਾਲ। ਪੁਲਿਸ ਹੁਣ ਕੋਸ਼ਿਸ਼ 'ਚ ਲੱਗੀ ਹੈ ਕਿ ਹਰ ਐਂਗਲ ਨੂੰ ਜਾਂਚਿਆ ਜਾਵੇ, ਇਹ ਜਿਹੜੀ ਪੂਰੀ ਘਟਨਾ ਕਿਸ ਤਰ੍ਹਾਂ ਵਾਪਰੀ ਹੈ, ਕੀ ਵਾਪਰੀ ਹੈ, ਉਹਦੇ ਬਾਰੇ ਜਾਂਚ ਲਗਾਤਾਰ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਸ ਦਰਵਾਜ਼ੇ ਦਾ ਤਾਲਾ ਤੋੜ ਕੇ ਪੁਲਿਸ ਅੰਦਰ ਐਂਟਰ ਹੋਈ ਹੈ, ਤਾਂ ਫਿਰ ਜਾ ਕੇ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਪੁਲਿਸ ਆਪਣੀ ਜਾਂਚ ਕਰਨ ਦੇ ਵਿੱਚ ਅਗਾਂਹ ਵਧੀ ਹੈ। ਤਾਂ
ਆਈਪੀਐਸ ਪ੍ਰਗਿਆ ਜੈਨ।
ਤਾਂ ਬਿਲਕੁਲ ਅਧਿਕਾਰੀ ਮੌਜੂਦ ਨੇ, ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ। ਫਿਲਹਾਲ ਦੀ ਘੜੀ ਇਹ ਤਸਵੀਰਾਂ ਦੇਖ ਸਕਦੇ ਹੋ, ਸ਼ਰਮਿੰਦਾ ਕਰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਹੌਸਲੇ ਬੁਲੰਦ ਹੋ ਚੁੱਕੇ ਨੇ ਇਹਨਾਂ ਚੋਰਾਂ ਉਚੱਕਿਆਂ ਦੇ, ਲੁਟੇਰਿਆਂ ਦੇ, ਜਿਹੜੇ ਕਿਸੇ ਦੀ ਜਾਨ ਲੈਣ ਤੋਂ ਥੋੜ੍ਹਾ ਜਿਹਾ ਕੇਸ ਨਹੀਂ ਕਰਦੇ, ਕਿਸੇ ਦੀ ਵੀ ਜਾਨ ਲੈ ਲੈਂਦੇ ਆ ਥੋੜ੍ਹੇ ਜਿਹੇ ਪੈਸਿਆਂ ਵਾਸਤੇ, ਥੋੜ੍ਹੇ ਜਿਹੇ ਸਮਾਨ ਵਾਸਤੇ। ਆਹ ਦੇਖੋ, ਜਿੰਦਰਾ ਤ- ਤੋੜ ਕੇ ਪੁਲਿਸ ਦੇ ਵੱਲੋਂ ਜਿੰਦਰਾ ਪਹਿਲੇ ਤੋੜਿਆ ਗਿਆ, ਫਿਰ ਕਿਤੇ ਜਾ ਕੇ ਪੁਲਿਸ ਅੰਦਰ ਐਂਟਰ ਹੋਈ ਹੈ। ਐਂਟਰ ਹੋ ਕੇ ਤਾਂ ਹੁਣ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਇਹ ਜਾਂਚ ਕਦੋਂ ਤੱਕ ਮੁਕੰਮਲ ਹੁੰਦੀ ਹੈ, ਉਹ ਦੇਖਣ ਵਾਲੀ ਗੱਲ ਹੋਏਗੀ। ਦੇਖ ਸਕਦੇ ਹੋ ਕਿ ਇਹ ਜਿਹੜੀ ਮਹਿਲਾ ਹੈ, ਕੁਝ ਹੋਰ ਵੀ ਲੋਕ ਨੇ ਜਿਨ੍ਹਾਂ ਨੂੰ ਸਾਰਾ ਪਤਾ ਕਿਸ ਤਰੀਕੇ ਨਾਲ। ਮੈਮ ਆਪ
ਇੱਥੇ ਤਿੰਨ ਸਾਢੇ ਤਿੰਨ ਵਜੇ ਦੇ ਆਏ ਹੋਏ ਸੀ। ਇਹ ਆਰੀ ਵਗੈਰਾ ਕੱਟਣ ਦੀ ਆਵਾਜ਼ ਬੈਕ ਸਾਈਡ ਤੇ ਆ ਰਹੀ ਸੀ ਤੇ ਇਸ ਤੋਂ ਬਾਅਦ ਚਾਰ ਸਵਾ ਚਾਰ ਵਜੇ ਕੋਈ ਅ, ਬੰਦਾ ਆਇਆ ਹੈ ਤੇ ਅ, ਲੜਕਾ ਆਇਆ, ਉਹਨੇ ਦੋਨੋਂ ਗੇਟ ਕ੍ਰਾਸ ਕੀਤੇ ਹੈ ਔਰ ਅੰਦਰ ਆਇਆ ਤੇ ਅਸੀਂ ਵੀ ਛੱਤ ਤੋਂ ਦੇਖਣਾ ਸ਼ੁਰੂ ਕੀਤਾ ਕਿ ਸ਼ਾਇਦ ਕੋਈ ਚੋਰ ਹੈ, ਲੇਕਿਨ ਅ, ਉਹ ਉਹਨਾਂ ਨੇ ਆਪਸ 'ਚ ਕੁਝ ਕਨਸਪੀਰੇਸੀ ਕੀਤੀ ਹੈ।
ਜੀ। ਅੱਛਾ।
ਹਾਰਡਲੀ ਜਿਹੜਾ ਕ੍ਰਾਸ ਕਰਕੇ ਆਇਆ ਸੀ ਨਾ, ਉਹ ਦਸ ਮਿੰਟ ਵੀ ਨਹੀਂ ਰੁਕਿਆ। ਕੋਈ ਗੱਲਬਾਤ ਕੀਤੀ ਹੈ ਤੇ ਉਹ ਮੁੰਡਾ ਚਲਾ ਗਿਆ ਇਸ ਤੋਂ ਬਾਅਦ।
ਅੱਛਾ, ਦੋ ਜਣੇ ਸੀ ਟੋਟਲ?
ਅ, ਹਾਂ, ਮ- ਮ- ਬੰਦੇ ਦੋ ਸੀ, ਲੇਕਿਨ ਇੱਕ ਬੰਦਾ ਇੱਧਰੋਂ ਭੱਜਿਆ ਤੇ ਲੇਕਿਨ ਇੱਕ ਦੂਜਾ ਬੰਦਾ ਇੱਧਰੋਂ ਨਹੀਂ ਭੱਜਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਸ਼ਾਇਦ ਕਿ ਅਸੀਂ ਸਾਰੇ ਕੌਂਸ਼ੀਅਸ ਹੋ ਗਏ ਹਾਂ। ਅਸੀਂ ਡੇਢ ਦੋ ਘੰਟੇ ਗੇਟ ਖੜਕਾਉਂਦੇ ਰਹੇ ਹਾਂ, ਦੋ ਘੰਟੇ ਬੈਲਸ ਕੀਤੀਆਂ, ਫੋਨ ਬੰਦ ਸੀਗੇ ਸੀ ਸਾਰੇ।
ਮੈਡਮ, ਜਾਲੀ ਇਧਰੋਂ ਵੀ ਪਾਟੀ ਪਈ ਹੈ, ਜਾਲੀ ਉਧਰੋਂ ਵੀ ਪਾਟੀ ਪਈ, ਕੀ ਲੱਗਦਾ ਇੱਕ ਜਿਹੜਾ ਉਹ ਉੱਪਰਲੀ ਸਾਈਡ ਤੋਂ ਮੁੱਗ ਜਿਹੜਾ ਉਹ ਵੀ ਪਾਟਾ ਪਿਆ, ਇਧਰੋਂ ਵੀ ਪਾਟੀ ਪਈ ਹੈ।
ਜਾਲੀ ਕਿੱਥੋਂ ਪੱਟੀ ਹੈ?
ਤੁਹਾਨੂੰ ਕੀ ਲੱਗਦਾ ਕਿੱਧਰੋਂ ਐਂਟਰ ਹੋਏ ਹੋਣਗੇ?
ਇਹ ਨਹੀਂ ਪਤਾ ਜੀ।
ਕੋਈ ਸੀਸੀਟੀਵੀ ਹੈਗੀ ਕੋਈ ਇਲਾਕੇ 'ਚ?
ਹਾਂਜੀ।
ਨਹੀਂ ਜੀ।
ਭਈਆ,
ਥੋੜਾ ਦੱਸ ਦਿਓ, ਕੋਈ ਗੱਲ ਨਹੀਂ।
ਸੀਸੀਟੀਵੀ ਇਲਾਕੇ ਦੇ ਵਿੱਚ ਉਹ ਕੋਠੀ ਦੇ ਅੱਗੇ ਹੋਏਗੀ।
ਅੱਛਾ, ਕਿਹੜੇ ਘਰ, ਕਿਹਨਾਂ ਦਾ ਘਰ ਹੈਗਾ?
ਅ, ਅ, ਹਾਂਜੀ, ਖੰਨਾ, ਵਿਜੇ ਖੰਨਾ ਜੀ ਦਾ।
ਕਿੰਨੀ ਉਮਰ ਹੈ ਜੀ?
ਹਾਂ, ਅਪਰੋਕਸੀਮੇਟਲੀ ਪਚੱਤਰ ਸਾਲ ਦੇ ਹੋਣ।
ਪਚੱਤਰ ਸਾਲ ਦੀ, ਤਾਂ ਪਚੱਤਰ ਸਾਲ ਦੀ ਉਮਰ ਹੈ ਜਿਨ੍ਹਾਂ ਦੀ ਮੌਤ ਹੋਈ ਹੈ। ਪੁਲਿਸ ਹੁਣ ਅ, ਬਿਆਨ ਦਰਜ ਕਰਕੇ ਤਾਂ ਮਾਮਲਾ ਦਰਜ ਕਰਨ ਦੀ ਤਿਆਰੀ ਦੇ ਵਿੱਚ ਹੈ, ਪਰ ਕਿਸ ਤਰੀਕੇ ਨਾਲ ਜੀ ਪੂਰੀ ਘਟਨਾ ਵਾਪਰੀ ਹੈ, ਉਹ ਕਿਤੇ ਨਾ ਕਿਤੇ ਜਾਂਚ ਜ਼ਰੂਰ ਹੁੰਦੀ ਪਈ ਆ। ਡੀਸੀਪੀ ਪ੍ਰਗਿਆ ਜੈਨ ਸਾਡੇ ਨਾਲ ਮੌਜੂਦ ਹੈ। ਮੈਮ।
ਜੀ, ਸਾਨੂੰ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਕਿ ਇੱਥੇ ਇੱਕ ਸੀਨੀਅਰ ਸਿਟੀਜ਼ਨ ਨੇ by the name of Vijay Khanna, ਅ, ਉਹਨਾਂ ਦੀ ਜਿਹੜੀ ਹੈਗੀ ਉੱਥੇ ਘਰੇ ਦਰਵਾਜ਼ਾ ਨਹੀਂ ਖੋਲ੍ਹਦੇ ਪਏ, and then immediately the police party reach the spot ਤੇ ਉੱਥੇ ਆ ਕੇ ਸਾਨੂੰ ਇਹ ਪਤਾ ਚੱਲਿਆ ਕਿ ਅ, ਰਾਤ ਵੇਲੇ ਇਹਨਾਂ ਦਾ ਇੱਕ ਮਰਡਰ ਹੀ ਲੱਗਦਾ ਹੈ, ਪ੍ਰਾਈਮਾ ਫੇਸੀ ਉਹ ਮਰਡਰ ਹੋ ਗਿਆ। So we are working on all the leads ਤੇ ਦੇਖਦੇ ਹਾਂ ਜੀ, ਇਹ 'ਚ ਬਹੁਤ ਛੇਤੀ ਕਰ ਲਾਂਗੇ। ਦੇਖੋ ਜੀ, ਹਲੇ ਤੇ ਬਹੁਤ ਪ੍ਰਾਇਮਰੀ ਇੱਕ ਇਨਵੈਸਟੀਗੇਸ਼ਨ ਹੈ, ਤੁਸੀਂ ਵੀ ਸਾਰੇ ਇੱਥੇ ਹੀ ਹੈਗੇ ਹੋ and we have also just arrived, so ਜੋ ਵੀ ਲੀਡਸ ਆਊਗੀ, we are working on all the angles.
ma'am, Ki ਤਰੀਕਾ ਕੀ ਤਰੀਕਾ ਕੀ ਅਪਣਾਇਆ ਉਹਨਾਂ ਨੇ
ਕਿੰਨੇ ਨੌਜਵਾਨ
ਜਿਸ ਤਰ੍ਹਾਂ ਮੂੰਹ ਮਾ ਬੰਨਿਆ ਗਿਆ ਕਿਆ ਦੱਸਿਆ ਜਾ ਰਿਹਾ।
ਮਰਡਰ ਕਰਨ
We are working on all the angles ਜੀ, ਔਰ ਜੋ ਵੀ ਹੋਗਾ, ਜੋ ਵੀ ਬੰਦਾ ਹੋਗਾ, ਆਪਾਂ ਫੜ ਲਾਂਗੇ ਉਹਨਾਂ ਨੂੰ।
ਅੱਛਾ, ਦੋ ਪਾਸਿਓਂ ਐਂਟਰ ਹੋਣ ਦੀ ਕੋਸ਼ਿਸ਼ ਕੀਤੀ ਗਈ, ਇਧਰੋਂ ਵੀ ਬਾਰੀ ਟੁੱਟੀ ਹੈ, ਦੂਸਰੇ ਪਾਸੋਂ ਵੀ। ਕਹਿੰਦੇ ਵੀ ਦੋ ਜਣੇ ਆਏ ਸੀ, ਜਿਹੜੇ ਇਲਾਕਾ ਨਿਵਾਸੀ ਕਹਿ ਰਹੇ ਨੇ, ਕੀ ਦੋ ਜਣੇ ਆਏ?
ਦੇਖੋ, ਪ੍ਰਾਈਮਾ ਫੇਸੀ ਫੋਰਸਡ ਐਂਟਰੀ ਲੱਗਦੀ ਪਈ ਹੈ, ਬਟ ਬਾਕੀ ਤੋਂ ਸਾਰਾ ਕੁਝ ਡਿਟੇਲਸ, ਹਰ ਇੱਕ ਕੇਸ 'ਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਹੈਗੀਆਂ, ਸੋ ਆਪਾਂ ਹਲੇ ਹਰ ਇੱਕ ਲੀਡ ਤੇ ਵਰਕ ਕਰਦੇ ਪਏ, ਜੋ ਵੀ ਹੁੰਦਾ ਆਪਾਂ ਸ਼ੇਅਰ ਕਰਾਂਗੇ ਬਹੁਤ ਛੇਤੀ।
ਜੀ। ਇਹਨਾਂ ਦੀ ਉਮਰ ਕਿੰਨੀ ਇਹਨਾਂ ਦੀ ਉਮਰ ਕਿੰਨੀ ਹੈ, ਨਾਮ ਕੀ ਹੈ, ਬੱਚੇ?
ਸੱਤਰ ਅਠੱਤਰ ਇਅਰਸ ਇਹਨਾਂ ਦੀ ਉਮਰ ਹੈਗੀ। ਇਹਨਾਂ ਦੇ ਬੱਚੇ ਬਾਹਰ ਰਹਿੰਦੇ ਆ ਜੀ, ਇੱਥੇ ਇਕੱਲੇ ਰਹਿੰਦੇ ਸੀ।
ਮੈਡਮ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਜੀ ਇਹੀ ਹੈ ਕਿ ਆਪਾਂ ਕੇਸ ਟਰੇਸ ਕਰਾਂਗੇ, ਜਿਹੜੇ ਬੰਦਾ ਹੈ ਇਹਦੇ ਅ, ਜੋ ਵੀ ਦੋਸ਼ੀ ਹੈ ਉਹਨੂੰ ਫੜ ਕੇ ਅੰਦਰ ਦੇਵਾਂਗੇ ਜੀ।
ਕੁਝ ਪਤਾ ਲੱਗ ਪਿਆ ਕਿੰਨੇ ਨੌਜਵਾਨ ਜਿਹੜੇ ਐਂਟਰ ਹੋਏ ਸੀਗੇ ਕੁਝ?
ਐਜ਼ I said ਕਿ ਬਿਲਕੁਲ ਇੱਕ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ, ਅਭੀ ਅੱਧਾ ਘੰਟਾ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ, ਆਪਾਂ ਕਰਦੇ ਪਏ।
ਵੈਸੇ ਹੁਣ ਤੱਕ ਦੀ ਜਾਂਚ ਦੇ ਵਿੱਚ ਥੋੜਾ ਇਹਨਾਂ ਕੀ ਸਾਹਮਣੇ ਆਇਆ ਕਿ ਮ- ਰੰਜਿਸ਼ ਹੈ ਜਾਂ ਫਿਰ ਲੁੱਟ ਦਾ ਇਰਾਦਾ, ਥੋੜਾ ਬਹੁਤਾ
ਥੋੜਾ ਬਹੁਤਾ ਡਿਟੇਲ
ਮੈਂ ਤਾਂ
ਕੀ ਪਤਾ ਲੱਗਾ?
ਦੱਸ ਦਿਓ।
ਦੇਖੋ, ਪ੍ਰਾਇਮਰੀਲੀ ਇਹੀ ਪਤਾ ਲੱਗਦਾ ਪਿਆ ਕਿ ਫੋਰਸਡ ਐਂਟਰੀ ਹੈ, ਬੰਦੇ ਇੱਕ ਜਾਂ ਦੋ ਵੀ ਹੋ ਸਕਦੇ ਨੇ, ਔਰ ਬਾਕੀ ਜੋ ਵੀ ਇਨਫੋਰਮੇਸ਼ਨ ਆਂਦੀ ਹੈ ਆਪਾਂ ਦੱਸਾਂਗੇ ਤੁਹਾਨੂੰ।
ਕੋਈ ਸਮਾਨ ਕੋਈ ਚੋਰੀ?
ਤਾਂ ਬਿਲਕੁਲ ਇਹ ਇਹ ਸਨ ਅੰਮ੍ਰਿਤਸਰ ਦੇ ਡੀਸੀਪੀ ਪ੍ਰਗਿਆ ਜੈਨ, ਜਿਨ੍ਹਾਂ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਦੱਸਿਆ ਗਿਆ ਕਿ ਅ, ਜਲਦ ਤੋਂ ਜਲਦ ਅਸੀਂ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਾਂਗੇ। ਪਰ ਵੱਡਾ ਸਵਾਲ ਇੱਥੇ ਇਹ ਖੜਾ ਹੋ ਰਿਹਾ ਕਿ ਇਸ ਘਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਜਿਹੜੀ ਪੂਰੀ ਘਟਨਾ ਵਾਪਰੀ ਹੈ, ਇਹ ਪੁਲਿਸ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਜ਼ਰੂਰ ਲੈ ਕੇ ਆਂਦੀ ਹੈ।